ਦੋਸਤੋ, ਇਹ ਮੁੰਡਾ ਆਪਣਾ ਭਰਾ ਆਪਣੇ ਪਿੰਡੋਂ ਹੀ ਆ, ਰਣਜੀਤ ਇਹਦਾ ਨਾਂ ਆ, ਮਜਬੀ ਸਿੱਖਾਂ ਦਾ ਮੁੰਡਾ ਵਿਚਾਰਾ ਤੇ ਮਾਤੜ ਪਰਿਵਾਰ ਹੀ ਆ ਹਨਾ। ਇਹ ਕੰਮ ਕਰਦਾ ਆ ਬੱਕਰੀਆਂ ਤੇ ਭੇਡਾਂ ਦਾ, ਚਰਾਈ ਦਾ ਕੰਮ ਕਰਦਾ ਆ। ਇਹਦੇ ਆਪਦੇ ਵੀ ਕਾਫੀ ਨਗ ਹੈਗੇ ਨੇ ਤੇ ਮਤਲਬ ਹੋਰ ਵੀ ਕਿਸੇ ਦੇ ਹੈਗੇ ਨੇ?
ਹਾਂਜੀ, 10-12 ਨਗ ਹੈਗੇ।
ਜਿਹੜੇ ਚਰਾਈ ਤੇ ਆ।
ਹਾਂਜੀ।
ਕਿਸੇ ਹਰਾਮ ਦੇ ਬੀ ਨੇ, ਮੈਂ ਹਰਾਮ ਦਾ ਬੀ ਇਹਨੂੰ ਕਹੂੰਗਾ। ਕਿੰਨੇ ਕੁ ਦਿਨ ਪਹਿਲਾਂ ਦੀ ਗੱਲ ਆ?
ਇਹ ਜੀ 6-7 ਦੀ ਗੱਲ ਹੈ ਜੀ।
6 ਬੁੱਧਵਾਰ ਦੀ।
ਬੁੱਧਵਾਰ ਦੀ। ਹਾਂਜੀ।
ਮੰਨ ਲਓ 6-7 ਅਗਸਤ ਦੀ ਗੱਲ ਆ, ਲਗਭਗ ਤੁਸੀਂ 8-10 ਦਿਨ ਪਹਿਲਾਂ ਲਾ ਲਓ। ਸਾਡੇ ਪਿੰਡ 'ਚ ਹੀ ਆ ਦਾ ਵਾੜਾ ਆ, ਨਾਲ ਹੀ ਪਿੰਡ ਆ ਸਾਡਾ। ਛੋਟਾ ਜਿਹਾ ਵਾੜਾ, ਇਹਨੇ ਥਾਂ ਮੁੱਲ ਲਿਆ ਹੋਇਆ ਸਪੈਸ਼ਲ ਇਹਨਾਂ ਵਾਸਤੇ ਹਨਾ, ਬੱਕਰੀਆਂ ਭੇਡਾਂ ਵਾਸਤੇ। ਉਸ ਵਾੜੇ 'ਚ ਪਹਿਲਾਂ ਤੇ ਸੌਂਦਾ ਹੁੰਦਾ ਸੀ, ਘਰ ਇਹਦਾ ਥੋੜਾ ਜਿਹਾ ਦੂਰ ਆ, ਪਰ ਇਹਦੇ ਗੁੜੀਆ ਹੋਈ ਆ ਥੋੜੇ ਦਿਨ ਪਹਿਲਾਂ ਤੇ ਉਹਦੇ ਕਾਰਨ ਮਤਲਬ ਇਹ ਨਾ ਆਪਦੇ ਘਰੇ ਸੌਂਦਾ ਸੀ, ਵਾੜਾ ਥੋੜਾ ਜਿਹਾ ਦੂਰ ਆ। ਤੇ ਕਿਸੇ ਹਰਾਮ ਦੇ ਬੀ ਨੇ ਮਤਲਬ ਇਹਦੀਆਂ ਬੱਕਰੀਆਂ ਚੋਰੀ ਕਰ ਲਈਆਂ ਨੇ, 10 ਖਰੇ 12 ਬੱਕਰੀਆਂ।
12 ਬੱਕਰੀਆਂ।
ਹਾਂ, 12 ਬੱਕਰੀਆਂ ਚੋਰੀ ਕੀਤੀਆਂ ਨੇ। ਮਤਲਬ ਇਹ ਵੀ ਨਹੀਂ ਛੋਟੀਆਂ, ਬਹੁਤ ਤਗੜੀਆਂ ਬੱਕਰੀਆਂ ਹਨਾ। ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤਾਂ 12-13 ਹਜ਼ਾਰ ਦੀ ਇੱਕ ਪੀਸ ਹੋਣਾ।
ਨਹੀਂ, ਦੋ ਤਾਂ ਲੱਖ ਰੁਪਏ ਦਾ ਜੋੜਾ ਸੀਗਾ।
ਅੱਛਾ।
ਹਾਂਜੀ, ਤੇ ਬਾਕੀ 15-15 ਹਜ਼ਾਰ ਦੀਆਂ ਬੱਕਰੀਆਂ ਹੈਗੀਆਂ ਸੀ ਤਕਰੀਬਨ, ਚੰਗੀਆਂ ਬੱਕਰੀਆਂ ਸੀ ਸਾਰੀਆਂ।
ਤੁਸੀਂ ਮੰਨ ਕੇ ਚੱਲੋ ਯਾਰ ਵੀ 2.25, 2.5 ਲੱਖ।
ਹਾਂਜੀ, 2.5 ਲੱਖ ਦਾ ਨੁਕਸਾਨ ਹੋ ਗਿਆ ਜੀ।
2.5 ਲੱਖ ਦਾ ਇਹਦਾ ਗਰੀਬ ਦਾ ਨੁਕਸਾਨ ਹੋ ਗਿਆ। ਮੈਂ ਲਾਹਨਤ ਪਾਉਂਗਾ ਉਹ ਜੇ ਹਰਾਮ ਦੇ ਬੀ ਨੂੰ, ਮੈਂ ਫੇਰ ਉਹਨੂੰ ਹਰਾਮ ਦਾ ਬੀ ਕਹਿਣਾ ਹਨਾ, ਜਿਹਨੇ ਯਾਰ ਇਹ ਕੁਛ ਕੀਤਾ। ਮਤਲਬ ਵਿਚਾਰਾ ਯਾਰ ਕੋਈ ਬਾਹਲੇ ਤਗੜੇ ਘਰੋਂ ਨਹੀਂ, ਮਾਤੜ ਪਰਿਵਾਰ ਆ। ਹੁਣ ਜਿਹੜਾ ਬੱਕਰੀਆਂ ਭੇਡਾਂ ਚਾਰਦਾ ਤੇ ਮਤਲਬ ਉਹ ਕਿੱਡੇ ਕੁ ਤਗੜੇ ਘਰੋਂ ਹੋਊਗਾ, ਤੁਸੀਂ ਆਪ ਸਮਝਦਾਰ ਹੋ। ਤੇ ਮਾਤੜ ਪਰਿਵਾਰ ਆ, ਮਤਲਬ ਰੋਟੀ ਦੋ ਟਾਈਮ ਦੀ ਮਸਾਂ ਪੂਰੀ ਹੁੰਦੀ ਆ ਤੇ ਬਹੁਤ ਜ਼ਿਆਦਾ ਮਤਲਬ ਇਹਦੇ ਨਾਲ ਵਿਚਾਰੇ ਨਾਲ ਧੱਕਾ ਹੋਇਆ ਆ। ਤੇ ਪੁਲਿਸ ਵੈਸੇ ਆਪਣੀ ਕਾਰਵਾਈ ਕਰ ਰਹੀ ਆ, ਪਰ ਅਜੇ ਤੱਕ ਕੰਮ ਠੰਡਾ ਹੀ ਆ ਹਨਾ, ਕੁਛ ਨਹੀਂ ਪਤਾ ਲੱਗਾ ਉਹ ਕਾਹਦੇ ਤੇ ਆਏ ਆ, ਕਿੰਨੇ ਵਜੇ ਉਹ ਚੋਰੀ ਹੋਈ ਆ। ਆਪਾਂ ਸਾਰਾ ਕੁਝ ਵੀਰ ਤੋਂ ਪੁੱਛਾਂਗੇ। ਹਾਂਜੀ, ਦੱਸੋ ਵੀ ਮਤਲਬ ਕਾਹਦੇ ਤੇ ਉਹ ਲੱਦ ਕੇ ਲੈ ਕੇ ਗਏ ਨੇ ਹਨਾ ਵੀ?
ਵੀਰੇ, ਇਹ ਨਾ ਜਾਨਵਰ ਸਾਡਾ ਇੱਕ ਤਾੜਿਆ ਹੈਗਾ ਸੀ, ਕੁੱਤਾ ਤਾੜਿਆ ਸੀਗਾ।
ਅੱਛਾ ਜੀ।
ਇੱਕ ਬੱਧਾ ਹੈਗਾ ਸੀ, ਇੱਕ ਖੁੱਲਾ ਸੀ। 2:58 ਤੇ ਵੀ ਜਾਣੀ ਕਿ 1:58 ਤੇ ਹੋਈ ਚੋਰੀ ਸਾਡੀ। 1:58 ਤੇ ਇੱਕ ਕੁੱਤਾ ਘਰੇ ਭੱਜ ਗਿਆ, ਇੱਕ ਬੱਧਾ ਸੀਗਾ ਇਹ।
ਵਾੜੇ 'ਚ?
ਵਾੜੇ 'ਚ ਬੱਧਾ ਸੀਗਾ ਜੀ। ਉਹ 1:58 ਤੇ ਜਾ ਕੇ ਬੂਹਾ ਖੜਕਾਉਂਦਾ ਰਿਹਾ। 12 ਵਜੇ ਤਾਂ ਇੱਧਰੋਂ ਹੀ ਗਿਆ ਸੀ ਵਾੜੇ 'ਚੋਂ ਹੀ, ਤੇ 1 ਵਜੇ ਤੱਕ ਮੈਂ ਉਹ ਫੋਨ ਫਾਨ ਦੇਖਦਾ ਰਿਹਾ ਤੇ ਮੁੜ ਕੇ ਪੈ ਗਿਆ। ਮੁੜ ਕੇ ਮੈਨੂੰ ਜਾਗ ਨਹੀਂ ਆਈ। ਮਾਤਾ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਦੇ ਕੁੱਤਾ ਤੇ ਕਿਤੇ ਬਾਹਰ ਰਹਿ ਗਿਆ ਹੋਣਾ, ਚੱਲ ਕੋਈ ਗੱਲ ਨਹੀਂ। ਪਰ ਜਦੋਂ ਮੈਨੂੰ ਪਤਾ ਲੱਗਾ, ਮੈਂ 4 ਵਜੇ ਗਿਆ। 4 ਵਜੇ ਗਿਆ ਤੇ ਵਾੜਾ ਖੁੱਲਾ ਸੀਗਾ ਇਦਾਂ, ਸਾਰੇ ਜਿੰਦਰੇ ਜੁੰਦਰੇ ਭੰਨੇ ਸੀਗੇ। ਜਦੋਂ ਗਿਣਤੀ ਮਾਰੀ ਤੇ 12 ਨਗ।
ਮਤਲਬ ਕੁੱਤਾ ਆਪਦੀ ਵੱਲੋਂ ਤੁਹਾਨੂੰ ਦੱਸਣ ਗਿਆ?
ਹਾਂਜੀ, ਹਾਂਜੀ।
ਕੁੱਤਾ ਵੇਖ ਲਓ ਐਡਾ ਸਿਆਣਾ ਆ, ਮਤਲਬ ਘਰੇ ਇਹਨਾਂ ਨੂੰ ਦੱਸਣ ਗਿਆ ਵੀ ਆਪਣੇ ਵਾੜੇ 'ਚ ਕੋਈ ਨਾ ਕੋਈ ਗਲਤ ਹੋ ਰਿਹਾ ਆ ਹਨਾ, ਪਰ ਇਹਨਾਂ ਇਗਨੋਰ ਕਰਤਾ, ਇਹਨਾਂ ਕਹਿਤਾ ਵੀ ਕਿਤੇ ਉਂਝ ਹੀ ਭੌਂਕਦਾ ਹਨਾ। ਕਾਹਦੇ ਤੇ ਆਏ ਸੀ ਉਹ?
ਵੀਰ ਜੀ, ਉਹ ਜਦੋਂ ਕੈਮਰੇ ਚੈੱਕ ਕੀਤਾ, ਸਾਹਮਣੇ ਕੈਮਰਾ ਲੱਗਾ ਸੀ ਘਰ ਦੇ।
ਹਾਂ।
ਉਹ ਇੱਕ ਇਧਰੋਂ ਗੱਡੀ ਆਉਂਦੀ ਆ ਮੰਡੀ ਵਾਲੀ ਸਾਈਡ ਤੋਂ, ਆਪਣੇ ਲਾਗੇ ਦਾਣਾ ਮੰਡੀ ਲੱਗਦੀ ਆ ਨਾ।
ਹਾਂ।
ਤੇ ਉਧਰੋਂ ਗੱਡੀ ਆਉਂਦੀ ਆ ਤੇ ਉਹ 1-2 ਮਿੰਟ ਹੀ ਰੁਕਦੀ ਆ ਬਸ, ਉਧਰ ਨੂੰ ਵੜ ਜਾਂਦੀ ਆ।
ਅੱਛਾ।
ਮੁੜ ਕੇ ਪਤਾ ਹੀ ਨਹੀਂ ਉਹ ਕਿਹੜੀ ਗਲੀ ਨਿਕਲੀ।
ਅੱਛਾ, 1-2 ਮਿੰਟ 'ਚ ਸਾਰਾ ਕੰਮ ਕਰ ਜਾਂਦੇ ਹੋ?
ਹਾਂਜੀ, 1-2 ਮਿੰਟ ਖੜੀ ਹੋਣੀ ਗੱਡੀ ਬਸ।
ਤੇ ਉਹ ਕੈਮਰੇ 'ਚ ਉਹ ਗੱਡੀ ਦਾ ਨੰਬਰ ਨੂੰਬਰ ਨਹੀਂ ਆਇਆ?
ਨਹੀਂ ਵੀਰੇ, ਨੰਬਰ ਨਹੀਂ ਆਇਆ ਜੀ।
ਨੰਬਰ ਨਹੀਂ ਆਇਆ ਹੈਂ।
ਹਾਂਜੀ, ਉਹ ਕੈਮਰਾ ਕਾਫੀ ਦੂਰ ਲੱਗਾ ਸੀ, ਹਨੇਰਾ ਪੈਂਦਾ ਸੀ।
ਅੱਛਾ।
ਬਸ ਖਾਲੀ ਇੰਨਾ ਹੀ ਪਤਾ ਲੱਗਦਾ ਸੀ ਵੀ ਗੱਡੀ ਹੈਗੀ ਹੈ।
ਅੱਛਾ ਅੱਛਾ।
ਹਾਂਜੀ।
ਸੋ ਦੋਸਤੋ, ਅਸੀਂ ਰੋਡ ਦੇ ਉੱਪਰ ਹੀ ਖੜੇ ਹਾਂ, ਜਲਾਲਾਬਾਦ ਮੁਕਤਸਰ ਵਾਲਾ ਰੋਡ ਆ ਉਹ। ਉਹ ਗੱਡੀ ਇੱਧਰਲੇ ਪਾਸੇ ਆਉਂਦੀ ਜਿੱਧਰ ਆ ਵੀਰ ਕੈਮਰਾ ਮਾਰ ਰਿਹਾ, ਇੱਧਰਲੇ ਪਾਸੋਂ ਐ ਨੂੰ ਪਿੰਡ ਨੂੰ ਜਾਂਦੀ ਆ ਹਨਾ। ਤੇ ਉਹ ਸਾਹਮਣੇ ਇੱਕ ਦੁਕਾਨ ਹੈਗੀ ਆ, ਉਹ ਦੁਕਾਨ ਦੇ ਕੈਮਰੇ ਤੋਂ ਵੀ ਚੈੱਕ ਕੀਤਾ ਜਾਂਦਾ।
ਉੱਥੇ ਵੀ
ਉੱਥੇ ਵੀ ਮਤਲਬ 2-3 ਮਿੰਟ 'ਚ ਉਹ ਗੱਡੀ ਜਾ ਕੇ ਤੇ ਵਾਪਸ ਆ ਜਾਂਦੀ ਆ, ਸਿਰਫ 3-4 ਮਿੰਟ 'ਚ ਹਨਾ।
ਵਾਪਸ ਆ ਗਏ।
ਤੇ ਮੇਰੇ ਹਿਸਾਬ ਨਾਲ ਉਹ ਪਹਿਲੋਂ ਜਾਂ ਤੇ ਦੋ ਕੁ ਜਾਣੇ ਤੁਰ ਕੇ ਆਏ ਹੋਣੇ ਆ, ਜਿਨ੍ਹਾਂ ਜਿੰਦਰਾ ਜੁੰਦਰਾ ਭੰਨਿਆ ਆ ਕੇ।
ਹਾਂਜੀ, ਇਹ ਕੋਈ ਇਦਾਂ ਦੀ ਕੋਈ ਗੱਲ ਹੋਵੇ।
10-15 ਮਿੰਟ ਤਾਂ ਲੱਗ ਹੀ ਜਾਂਦੇ ਆ ਇਸ ਕਰਾ ਕੇ, ਪਹਿਲਾਂ ਜਿੰਦਰਾ ਭੰਨਣਾ, ਫਿਰ 10 ਬੱਕਰੀਆਂ 12 ਬੱਕਰੀਆਂ ਲੱਦਣੀਆਂ, ਇੰਨਾ ਟਾਈਮ ਤਾਂ ਲੱਗਦਾ ਹੀ 10-15 ਮਿੰਟ ਹਨਾ।
ਹਾਂਜੀ ਹਾਂਜੀ।
ਇਹ ਦੋ ਕੁ ਤਿੰਨ ਜਣੇ ਪਹਿਲੋਂ ਕੋਈ ਪੈਦਲ ਆਏ ਹੋਣੇ ਆ ਤੇ ਇਹਨਾਂ ਮਤਲਬ ਸਾਰਾ ਜਦੋਂ ਕੰਮ ਕੁਮ ਕਰਤਾ, ਜਿੰਦਰਾ ਭੰਨਤਾ, ਤੇ ਮੁੜ ਕੇ ਉਹਨਾਂ ਗੱਡੀ ਵਾਲਿਆਂ ਨੂੰ ਕਾਲ ਕੀਤੀ ਹੋਣੀ ਆ ਹਨਾ।
ਦੋ ਤੇ ਚੰਗਾ ਜੋੜਾ ਸੀ, ਫੁੱਲ ਕੁਆਲਿਟੀ, ਯਾਨੀ ਕਿ ਅਜੇ ਤਾਂ ਬੱਚੇ ਸੀ ਉਹ, ਅੱਜ 50-50 ਹਜ਼ਾਰ ਦੇ ਸੀਗੇ।
ਹਾਂ।
ਲੱਖ ਦਾ ਜੋੜਾ ਸੀ ਉਹ, ਕਿਸੇ ਦਿਨ ਨੂੰ 2 ਸਾਲਾਂ ਬਾਅਦ ਰੁਪਈਆ 4-5 ਲੱਖ ਦਾ ਬੱਕਰਾ ਹੀ ਸੀ ਇਕੱਲਾ ਜੀ।
ਅੱਛਾ ਅੱਛਾ।
ਨਿੱਕੇ ਨਿੱਕੇ 10,000 ਦਾ ਜੋੜਾ, ਇੱਕ ਬੱਕਰਾ ਬੱਚਾ ਲੈ ਕੇ ਆਂਦਾ ਸੀ 10,000 ਦਾ ਬੱਚਾ, ਦੋ ਬੱਚੇ 20,000 ਦੇ ਲੈ ਕੇ ਆਇਆ ਸੀਗਾ ਜੀ।
ਹੂੰ ਹੂੰ ਹੂੰ
ਉਹਨਾਂ ਨੂੰ 1.5 ਸਾਲ ਹੋ ਗਿਆ ਮੈਨੂੰ 1.5-2 ਸਾਲ ਸਾਂਭਦਿਆਂ ਨੂੰ।
ਹੂੰ
ਦਾਣਾ ਫੱਕਾ ਜੋ ਵੀ ਜਿੰਨਾ ਸਰਦਾ ਪੁੱਜਦਾ ਉਹਨਾਂ ਨੂੰ ਬਾਹਰੋਂ ਚਰਾਈ ਚਾਰ ਕੇ ਜਾ ਕੇ ਉਹਨਾਂ ਨੂੰ ਪਾਉਣਾ ਸੀ। ਹੁਣ ਅੱਜ ਤਿਆਰ ਹੋਏ ਸੀ, ਅੱਜ ਕਮਾਈ ਦੇਣ ਦਾ ਉਹਨਾਂ ਦਾ ਮੌਕਾ ਸੀ, ਅੱਜ ਇਹ ਕੰਮ ਹੋ ਗਿਆ।
ਹੂੰ ਹੂੰ। ਹਾਂ, ਤੇ ਮਤਲਬ ਇਹ ਕੰਮ ਹੋ ਗਿਆ। ਸੋ ਸਾਨੂੰ ਪੂਰੀ ਹਮਦਰਦੀ ਇਸ ਭਰਾ ਨਾਲ ਹਨਾ। ਜੇ ਤੁਹਾਨੂੰ ਯਾਰ ਕਿਤੇ ਵੀ ਕੋਈ ਡਾਊਟ ਕਿਸੇ ਤੇ ਮੰਨ ਲਓ ਹੋਵੇ ਹਨਾ, ਕੋਈ ਇਹੋ ਜਿਹਾ ਕੰਮ ਕਰਦਾ ਹੋਵੇ ਬੱਕਰੀਆਂ ਭੇਡਾਂ ਦਾ, ਜੇ ਕਿਸੇ ਤੇ ਤੁਹਾਨੂੰ ਡਾਊਟ ਹੋਵੇ ਤੇ ਅਸੀਂ ਤੁਹਾਨੂੰ ਨੰਬਰ ਦਿੰਦੇ ਆ ਵੀਰ ਦਾ, ਤੁਸੀਂ ਜ਼ਰੂਰ ਦੱਸਿਓ ਹਨਾ। ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਵੀਰੇ।
ਵੀਰੇ ਨੰਬਰ ਮੇਰਾ 9848 37782।
ਅੱਛਾ ਜੀ। 9848 37782।
37782।
ਤੁਸੀਂ ਇਸ ਨੰਬਰ ਤੇ ਯਾਰ ਜ਼ਰੂਰ ਕਾਲ ਕਰਿਓ। ਗਰੀਬ ਪਰਿਵਾਰ ਦਾ ਮੁੰਡਾ ਵਿਚਾਰਾ, ਤੇ ਇਹ ਹੀ ਕਾਰੋਬਾਰ, ਕੋਈ ਹੋਰ ਇਹ ਤਾਂ ਹੈਗਾ ਨਹੀਂ ਕੋਈ ਜ਼ਮੀਨ ਪੈਲੀ, ਕੋਈ ਜ਼ਮੀਨ ਪੈਲੀ ਜਾਂ ਵੱਟ ਬੰਨਾ ਕੁਛ ਨਹੀਂ ਹੈਗਾ ਨਾ। ਮਤਲਬ ਇਸੇ ਕੰਮ ਤੇ ਹੀ ਇਹਦਾ ਪਰਿਵਾਰ ਸਾਰਾ ਨਿਰਭਰ ਆ, ਇਸੇ ਚੀਜ਼ ਤੋਂ ਰੋਟੀ ਖਾਂਦੇ ਨੇ। ਸੋ ਜੇ ਤੁਸੀਂ ਕੋਈ ਹੈਲਪ ਕਰਨ ਵਾਲਾ ਵੀ ਹੋਵੇ ਤੇ ਇਸ ਭਰਾ ਦੀ ਯਾਰ ਕੋਈ ਜ਼ਰੂਰ ਹੈਲਪ ਕਰਿਓ, ਜਿੰਨੇ ਵੀ ਜੋਗਾ ਕੋਈ ਹੈਗਾ ਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।